ਦੂਜੀ ਗੱਲ ਏ, ਮਸਲਾ ਹੱਲ ਏ, ਸਾਰੀ ਗਲਤੀ ਮੇਰੀ ਏ। ਦੂਜੀ ਗੱਲ ਏ, ਮਸਲਾ ਹੱਲ ਏ, ਸਾਰੀ ਗਲਤੀ ਮੇਰੀ ਏ। ਤੇਰੇ ਨਾਲ ਮੈਂ ਲੜਨਾ ਨਹੀਂ, ਅੱਗੋਂ ਮਰਜ਼ੀ ਤੇਰੀ ਏ। ਤੇ ਜੇ ਕਹਵੇਂ ਤੇ ਵੰਡ ਨਾ ਲਈਏ اک ਦੂਜੇ ਦੇ ਦੁੱਖਾਂ ਨੂੰ। ਜੇ ਕਹਵੇਂ ਤੇ ਵੰਡ ਨਾ ਲਈਏ اਕ ਦੂਜੇ ਦੇ ਦੁੱਖਾਂ ਨੂੰ। ਸੌਦਾ ਘਾਟੇ ਵਾਲਾ ਨਹੀਂ, ਚਾਹੀਦੀ ਬਸ ਦਲੇਰੀ ਏ। ਸੌਦਾ ਘਾਟੇ ਵਾਲਾ ਨਹੀਂ, ਚਾਹੀਦੀ ਬਸ ਦਲੇਰੀ ਏ। ਤੇ ਸੱਤ ਸਮੁੰਦਰੋਂ ਪਾਰ ਵੀ ਸਾਡਾ ਰੱਬ ਨੇ ਮੇਲ ਕਰਾਇਆ ਏ। ਸੱਤ ਸਮੁੰਦਰੋਂ ਪਾਰ ਵੀ ਸਾਡਾ ਰੱਬ ਨੇ ਮੇਲ ਕਰਾਇਆ ਏ। ਏਥੋਂ ਅੱਗੇ ਜੇ ਤੂੰ ਜਾਵੇਂ, ਇਹ ਫਿਰ ਹੇਰਾ ਫੇਰੀ ਏ। ਏਥੋਂ ਅੱਗੇ ਜੇ ਤੂੰ ਜਾਵੇਂ, ਇਹ ਫਿਰ ਹੇਰਾ ਫੇਰੀ ਏ। ਤੇ ਹਿਜਰ ਤੇਰੇ ਵਿੱਚ ਲੱਗਦਾ ਮੈਨੂੰ ਸਦੀਆਂ ਜਿਵੇਂ ਬੀਤ ਗਈਆਂ। ਹਿਜਰ ਤੇਰੇ ਵਿੱਚ ਲੱਗਦਾ ਮੈਨੂੰ ਸਦੀਆਂ ਜਿਵੇਂ ਬੀਤ ਗਈਆਂ। ਦਰਸ਼ਨ ਜੇ ਅੱਜ ਹੋਇਆ ਈ ਏ, ਨਬਜ਼ ਹੀ ਰੋਜ਼ ਮਿਲਦੀ। ਤੇਰਾ ਨਾਂ ਮੈਂ ਭੁੱਲ ਕੇ ਇੱਕ ਦਿਨ ਬੱਚਿਆਂ ਅੱਗੇ ਲੈ ਬੈਠਾ। ਤੇਰਾ ਨਾਂ ਮੈਂ ਭੁੱਲ ਕੇ ਇੱਕ ਦਿਨ ਬੱਚਿਆਂ ਅੱਗੇ ਲੈ ਬੈਠਾ। ਬੁੱਢੀ ਹੱਥੋਂ ਕਿਉਂ ਫਿਰ ਹੋਈ, ਜਿੰਨੀ ਹੋਈ ਬਥੇਰੀ। ਤੇ ਮਿੱਠਾ ਧੀਮਾ ਲਹਿਜਾ ਤੇਰਾ, ਮਿੱਠਾ ਧੀਮਾ ਲਹਿਜਾ ਤੇਰਾ, ਮਿੱਠੀਆਂ ਤੇਰੀਆਂ ਗੱਲਾਂ ਨੇ। ਇਸੇ ਲਈ ਤੂੰ ਲੱਗਦੀ ਇੰਜ ਏ ਮਿੱਠੀ ਜਿਵੇਂ ਗੰਡੇਰੀ ਏ। ਇਸੇ ਲਈ ਤੂੰ ਲੱਗਦੀ ਇੰਜ ਏ ਮਿੱਠੀ ਜਿਵੇਂ ਗੰਡੇਰੀ ਏ। ਸੱਜਣ ਕੋਲ ਏ ਬਲੇਗਾ ਦੀਵਾ, ਤੇਰਾ ਅੱਜ ਅਸਮਾਨ। ਸੱਜਣ ਕੋਲ ਏ ਬਲੇਗਾ ਦੀਵਾ, ਤੇਰਾ ਅੱਜ ਅਸਮਾਨ ਉੱਪਰ। ਬੱਦਲ ਭਾਵੇਂ ਕੜਕ ਰਿਹਾ ਏ, ਭਾਵੇਂ ਮੀਂਹ ਹਨੇਰੀ। ਤੇ ਦੂਜੀ ਗੱਲ ਏ, ਮਸਲਾ ਹੱਲ, ਸਾਰੀ ਗਲਤੀ ਮੇਰੀ ਏ। ਤੇਰੇ ਨਾਲ ਮੈਂ ਲੜਨਾ ਨਹੀਂ, ਅੱਗੋਂ ਮਰਜ਼ੀ ਤੇਰੀ।